ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਜੀ ਅੱਜ ਦਾ ਬਲੌਗ ਹੈ ਕਿ ਆਪਾਂ ਅੱਜ ਤਕਰੀਬਨ ਤੁਹਾਨੂੰ ਦਿਖਾਉਂਦੇ ਹਾਂ ਕਿ ਮਸ਼ੀਨ ਦਾ ਕੰਮ ਫਾਈਨਲ ਹੀ ਆ, ਯਾਨੀ ਕਿ ਨਿਬੜੇ ਵਰਗਾ ਹੀ ਆ। ਹੁਣ ਆਪਾਂ ਜੀ ਪੇਂਟ ਤੇ ਜਾਣਾ, ਪੇਂਟ ਕਰਾਂਗੇ ਇਹਨੂੰ। ਤਕਰੀਬਨ ਪੰਮੇ ਹੋਰੀਂ ਆਪਣਾ ਕੰਮ ਜ਼ੋਰਾਂ ਤੇ ਕਰ ਰਿਹਾ, ਕਿਉਂਕਿ ਬੈਰਿੰਗ ਵਗੈਰਾ ਦੇਖ ਰਿਹਾ ਤੇ ਤੁਹਾਨੂੰ ਦਿਖਾਉਂਦੇ ਹਾਂ। ਜਿਵੇਂ ਕਿ ਦੇਖੋ, ਆਪਾਂ ਪਟੇ ਤਕਰੀਬਨ ਸਾਰੇ ਪਾ ਰਹੇ ਆ ਰੂਲੇ ਦੇ, ਤੇ ਇਹਦੇ ਬੈਰਿੰਗ ਹੁੰਦਾ, ਸ਼ਾਫਟ ਕੱਢਤੀ।
ਉਹ ਨਾਲ ਹੀ ਖੁੱਲੀ।
ਇਹ ਸ਼ਾਫਟ ਮਤਲਬ ਅੰਦਰ ਨਿਕਲਣੀ ਆ। ਉਹ ਉਹ ਕੋਈ ਨਹੀਂ ਖੋਲਿਆ ਜੀ ਪਰਲਾ?
ਉਹ ਖੋਲ ਮੈਂ
ਖੋਲ ਲੈ। ਇੱਧਰ ਜੀ ਥੋੜਾ ਜਿਹਾ ਫਾਲਟ ਲੱਗਾ ਪੰਮੇ ਨੂੰ, ਤੇ ਇਹਦੇ ਅੰਦਰੇ ਪਾ ਬੈਰਿੰਗ ਹੁੰਦਾ ਮੈਨੂੰ ਲੱਗਦਾ, ਹਨਾ?
ਬਾਹਰ ਦਾ ਕੰਮ ਵਧੀਆ ਨਾ।
ਹੂੰ।
ਬਾਹਰ ਕੰਮ ਵਧੀਆ, ਐਡੀ ਪਲੇਟ ਹੋਵੇ ਨਾ।
ਹੂੰ।
ਇੰਨੀ ਵਿੱਚੋਂ ਹੀ ਬਾਹਰ ਹੋ ਜਾਂਦੀ।
ਪਲੇਟ ਮੋਹਰੇ ਕੱਢਣੇ ਪੈਂਦੇ ਜੇ ਬਣਾਉਣੀ ਤਾਂ।
ਕੰਮ ਔਖਾ ਹੈ।
ਇੱਕ ਦੇ ਚਲਾ ਫਿਰ ਅਗਾ ਕਰਾਂਗੇ। ਹਾਂ, ਰੂਲਾ ਪਾਇਆ ਨਾ ਸੋਲਾਂ ਇੰਚ, ਫਿਰ ਕਰਾਂਗੇ। ਅੱਜ ਆਪਾਂ ਵਰਮੀ ਕੱਢੀ ਆ, ਵਰਮੀ ਦੇਖ ਵਲ ਇਹਦੇ ਤਕਰੀਬਨ ਸਹੀ ਆ। ਤੁਹਾਨੂੰ ਦਿਖਾਉਂਦੇ ਆ, ਦੇਖੋ ਵਲ ਚੈੱਕ ਕਰੋ। ਵਲ ਜੇਕਰ ਆਪਾਂ ਇੱਥੇ ਝੋਨੇ ਤੇ ਚਲਾਉਣੀ ਆ ਮਸ਼ੀਨ ਤੇ ਵਲ ਸਹੀ ਨੇ ਬਿਲਕੁਲ। ਇਹ ਚੱਲਣੀ ਆ ਜੀ ਬਾਹਰ ਮੂੰਗੀ ਤੇ। ਮੂੰਗੀ ਤੇ ਤੁਹਾਨੂੰ ਪਤਾ ਹੀ ਹੈ ਕਿ ਮੂੰਗੀ ਇੰਨਾ ਗਰਮ ਹੋ ਕੇ ਚੱਲਦਾ ਕਿ ਇਹ ਇਹ ਵ- ਵਲਾਂ ਨੂੰ ਆਟੋਮੈਟਿਕ ਹੀ ਖਤਮ ਕਰ ਦਿੰਦਾ ਹੈ, ਕਿਉਂਕਿ ਆਪਾਂ ਹੁਣ ਇਹਦੇ ਵਲ ਚਾਰ ਕੁ ਲਾਉਣੇ ਅੱਗੇ ਅੱਗੇ, ਚਾਰ ਪੰਜ ਲਾਉਣੇ ਆ, ਇੰਨ- ਇੰਨੇ ਕੁ ਲਾਵਾਂਗੇ। ਇੰਨੇ ਲਾਉਣਾ ਕਿਉਂਕਿ ਆਹ ਵਲਾਂ ਤੇ ਮਾਰ ਨਹੀਂ ਪੈਂਦੀ, ਇਹਨਾਂ ਤੇ ਮਾਰ ਪੈਂਦੀ ਹੈ ਇਹਨਾਂ ਚਾਰਾਂ ਪੰਜ ਵਲਾਂ ਤੇ। ਇੰਨੇ ਕੁ ਆਪਾਂ ਲਾਉਣੇ ਆ। ਤੇ ਹੋਰ ਤੁਹਾਨੂੰ ਦੱਸਦੇ ਆ ਜੀ ਕਿ ਆਪਣਾ ਤਕਰੀਬਨ ਰੈਡੀ ਹੋ ਗਿਆ ਕੰਮ। ਮਸ਼ੀਨ ਦਾ ਫੀਡਰ ਵੀ ਕੱਲ੍ਹ ਲਾਤਾ ਸੀ। ਹੁਣ ਜੀ ਇਹਨੂੰ ਲਾਉਣੀ ਆਪਾਂ ਪੇਂਟ ਕਰਨਾ। ਪੇਂਟ ਨੂੰ ਆਪਾਂ ਵੀ ਸਟਿੱਕਰ ਵਗੈਰਾ, ਸਟਿੱਕਰਾਂ ਕਰਕੇ ਪੇਂਟ ਕਰਨਾ। ਹੋਰ ਆਪਾਂ ਨੂੰ ਮਸ਼ੀਨ ਦੀ ਕੋਈ ਐਡੀ ਗੱਲਬਾਤ ਨਹੀਂ ਹੈਗੀ ਕਿ ਇਹ ਪੇਂਟ ਦਾ ਉਤਰਿਆ ਜਾਂ ਕਿਵੇਂ ਵੀ ਹੈ। ਤੇ ਚੈੱਕ ਕਰੋ, ਮਸ਼ੀਨ ਦਾ ਰੰਗ ਵੀ ਤਕਰੀਬਨ ਠੀਕ ਹੀ ਪਿਆ ਹੈ। ਬਾਕੀ ਜੀ ਜਿਹੜਾ ਬਾਹਰ ਚੱਲਦੀਆਂ ਨਾ ਮਸ਼ੀਨਾਂ, ਬਾਹਰ ਦੇ ਵਿੱਚ ਤੁਹਾਨੂੰ ਪਤਾ ਹੈ ਪੇਂਟ ਵਗੈਰਾ ਭਾਲਦੇ ਆ। ਦੋ ਆਪਣੇ ਰਹਿੰਦੇ ਸਟਾਪ ਪਾਉਣ ਵਾਲੇ। ਤੇ ਬਾਕੀ ਇਧਰੋਂ ਕੰਮ ਰੈਡੀ ਆ, ਆਪਾਂ ਗੇੜਾ ਵੀ ਪਾ ਕੇ ਦੇਖ- ਦੇਖਣਾ ਜੇ ਦੋ ਚਾਰ ਦਿਨ ਨੂੰ। ਆ ਚੀਜ਼ਾਂ ਬਿਲਕੁਲ ਫਿਟਿੰਗ ਸਹੀ ਆਈ ਆ। ਆ ਬੈਰਿੰਗ ਆਪਾਂ ਚੇਂਜ ਕੀਤਾ ਸੀ, ਤੁਹਾਨੂੰ ਦਿਖਾਇਆ ਸੀ, ਇੱਥੇ ਦੂਸਰਾ ਵਾਲਾ ਬੈਰਿੰਗ ਕਰਤਾ। ਤੇ ਪੁਲੀ ਵਗੈਰਾ ਤੇ ਥ੍ਰੈਸ਼ਰ ਜੀ ਇਹਦਾ ਵੀ ਠੀਕ ਆ। ਪੱਲੇ ਤਕਰੀਬਨ ਬੁੱਸ਼ ਆ ਇਹਦੇ ਸਹੀ ਸੀ, ਬੁੱਸ਼ ਵਗੈਰਾ ਆਪਾਂ ਨਹੀਂ ਲਾਏ, ਬੁੱਸ਼ ਹੈਗੇ ਵੀ ਆਪਣੇ ਕੋਲ, ਨਾਲ ਲੈ ਕੇ ਚੱਲਾਂਗੇ। ਇਹਦੇ ਵੀ ਬੁੱਸ਼ ਹੈ ਸਹੀ ਸੀ, ਇਹਦੇ ਵੀ ਸਹੀ ਆ। ਤੇ ਹੁਣ ਆਪਾਂ ਜੀ ਕਿਉਂਕਿ ਬਾਹਰ ਮਸ਼ੀਨ ਨੇ ਚੱਲਣਾ ਹੈ ਬਾਹਰ, ਇੱਕ ਆਪਾਂ ਸਲੀਵ ਰੱਖਾਂਗੇ ਜੀ ਇਹਦੇ ਨਾਲ, ਇੱਕ ਰੱਖਾਂਗੇ ਜੀ ਇਹਦਾ ਸ਼ਾਫਟ, ਕਿਉਂਕਿ ਸ਼ਾਫਟ ਤੋਂ ਥੋੜਾ ਜਿਹਾ ਕੰਮ ਕੀਤਾ ਇਹਦਾ ਸ਼ਾਫਟ ਦਾ। ਦੂਜੇ ਨੰਬਰ ਤੇ ਜੀ ਤੁਹਾਨੂੰ ਹੋਰ ਦਿਖਾਉਂਦੇ ਆਪਾਂ।
ਆ ਦੇਖੋ, ਤਿੰਨ ਸਟਾਪਕਰ ਪਾਏ ਆ, ਦੋ ਨਹੀਂ ਪਾਏ। ਇੰਜਨ ਦਾ ਥੋੜ੍ਹਾ ਜਿਹਾ ਕੰਮ ਹੈਗਾ, ਉਹਦੇ ਕਰਕੇ ਦੋ ਆਪਾਂ ਛੱਡਤੇ ਸੀ। ਬੈੱਡ ਵਗੈਰਾ ਪਾਇਆ ਪਿਆ ਵਿੱਚ, ਵਿੱਚੋਂ ਮਸ਼ੀਨ ਤਿਆਰ ਹੈ। ਸਟਾਵਰ ਆਪਾਂ ਨੂੰ ਨਵਾਂ ਹੀ ਮਿਲ ਗਿਆ, ਥੋੜ੍ਹੇ ਜਿਹੇ ਹਲਕੇ ਆ, ਯਾਨੀ ਕਿ ਉਹਨਾਂ ਨਾਲੋਂ ਵਜਨ ਥੋੜ੍ਹਾ ਜਿਹਾ ਘੱਟ ਹੀ ਹੋਊਗਾ, ਪੰਜ ਦੋ ਤਿੰਨ ਕਿਲੋ ਵਜਨ ਘੱਟ ਹੈ। ਸਟਾਵਕਰ ਚੰਗੇ ਆ। ਜਿਹੜੇ ਆਹ ਵਾਲਾ ਜੀ, ਆਹ ਵਾਲਾ ਤਕਰੀਬਨ ਸਹੀ ਨੇ, ਥੋੜ੍ਹਾ ਜਿਹਾ ਕਸਾਈ ਹੋਈ ਹੈ ਇਹਨਾਂ ਦੀ, ਐਵੇਂ ਥੋੜ੍ਹੀ ਆਪਾਂ ਤੁਹਾਨੂੰ ਦਿਖਾ ਹੀ ਦਿੰਦੇ। ਥੋੜ੍ਹੀ ਥੋੜ੍ਹੀ ਕਸਾਈ ਹੋਈ, ਯਾਨੀ ਕਿ ਚੱਲਣ ਯੋਗ ਹੈਗੇ ਆ। ਤੇ ਹੋਰ ਗੇਅਰ ਕੋ ਕੰਪਲੀਟ ਹੈ, ਇੱਧਰ ਨੂੰ ਪੂਰਾ ਤਿਆਰ ਰੈਡੀ ਹੈ। ਤੇ ਇੱਧਰੋਂ ਵੀ ਤਿਆਰ ਹੈ ਮਸ਼ੀਨ, ਬਸ ਇੰਜਣ ਦਾ ਥੋੜ੍ਹਾ ਜਿਹਾ ਹੈਗਾ, ਆਪਾਂ ਕਰਾਉਂਦੇ। ਪੱਲਾ ਪੁੱਲਾ ਵਗੈਰਾ ਸਭ ਕੁਝ ਸੈਟਿੰਗ ਕੀਤੀ ਵੀ ਆ। ਤੇ ਇੱਕ ਜੀ ਆਹ ਇਹਦਾ ਟਾਇਰ ਚੇਂਜ ਕਰਨਾ ਆਪਾਂ, ਟਾਇਰ ਨਵਾਂ ਲਾਉਣਾ, ਉਹ ਟਾਇਰ ਥੋੜ੍ਹਾ ਜਿਹਾ ਕਮਜ਼ੋਰ ਆ। ਤੇ ਜਿਹੜੇ ਜੀ ਇਹਦਾ ਫੀਡਰ ਆ, ਫੀਡਰ ਸਾਨੂੰ ਪਤਾ ਕਿਵੇਂ ਕਿਹੜੇ ਤਰੀਕੇ ਨਾਲ ਲਾਇਆ। ਫੀਡਰ ਬਹੁਤ ਜ਼ਿਆਦਾ ਹੈਵੀ ਹੈ, ਕਿਸੇ ਬੜੇ ਤਰੀਕੇ ਨਾਲ ਲੱਗਿਆ ਇਹ ਬੰਦੇ ਨੂੰ। ਰੱਸਾ ਦੇਖੋ ਪਾਇਆ ਪਿਆ ਜੀ ਰਾਤ ਦਾ, ਉਵੇਂ ਰਾਤ ਹੀ ਆਪਾਂ ਲਾਤਾ ਸੀ ਇਹ। ਤੇ ਬਸ ਇਹਦਾ ਰਹਿ ਗਿਆ ਜੀ ਵਲ, ਵਲ ਲਾ ਕੇ ਤੇ ਐਲੀਵੇਟਰ ਲੱਗ ਜਾਣਗੇ ਦੋਨੋਂ, ਫਿਰ ਇਹਨੂੰ ਜੀ ਲਾਵਾਂਗੇ ਆਪਾਂ ਪੇਂਟ ਤੇ। ਤੇ ਰੀਲ ਆਪਣੀ ਤਿਆਰ ਹੋ ਗਈ ਆ ਪੂਰੀ। ਇਹਦਾ ਬਸ ਪੱਕੇ ਕਰਨ ਵਾਲੇ ਆ ਪੱਲੇ, ਜਿਵੇਂ ਵਿੱਚੋਂ ਵੀ ਆਹ ਚੀਜ਼ਾਂ ਬੁੱਸ਼ ਵਗੈਰਾ ਪੱਕੇ ਕਰਨਾ, ਕਿੱਥੇ ਦੀ ਸੈਟਿੰਗ ਆਉਂਦੀ ਹੈ ਉੱਥੇ ਕਰਨੇ ਆ ਇਹ। ਇਹ ਜੀ ਆਪਾਂ ਵਲ ਲਾ ਰਾਂ। ਵਲ ਦੇਖੋ, ਆਹ ਚਾਰ ਵਲ ਤਕਰੀਬਨ ਥੋੜ੍ਹੇ ਜਿਹਾ ਕੁਛ ਪੈਸੇ ਸਹੀ ਗਏ ਆ। ਤੇ ਜਿਹੜੇ ਆਹ ਵਲ ਨੇ ਇਹ ਆਪਾਂ ਨਵੇਂ ਲਾਣਾ ਹੈ, ਤੇ ਇਹ ਵੀ ਸਹੀ ਸੀ, ਬਾਕੀ ਝੋਨੇ ਵਾਸਤੇ ਚੱਲਣ ਨੂੰ ਸਹੀ ਸੀ, ਮੂੰਗੀ ਦੇ ਕੰਮ ਦੇ ਨਹੀਂ ਹੈਗੇ ਸੀ। ਤੇ ਹੁਣ ਆਪਾਂ ਤੁਹਾਨੂੰ ਵਲਾਂ ਬਾਰੇ ਦੱਸਣਾ ਕਿ ਇਹਦੇ ਵਲ ਤੁਸੀਂ ਕਿਹੜੇ ਤਰੀਕੇ ਨਾਲ ਲਾਉਣੇ ਆ, ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਇਹ ਅਣਜਾਣ ਬੰਦਿਆਂ ਵਾਸਤੇ ਆ, ਜਿਹੜੇ ਬੰਦੇ ਕਹਿੰਦੇ ਵੀ ਸ਼ੌਂਕ ਨਾਲ ਘਰੇ ਕੰਮ ਕਰਨਾ ਆਪਾਂ, ਆਪਾਂ ਮਿਸਤਰੀ ਦੇ ਪੇਸ਼ ਨਹੀਂ ਪੈਣਾ, ਯਾਨੀ ਕਿ ਉਹ ਮਿਸਤਰੀ ਤੁਹਾਨੂੰ ਪਤਾ ਹੀ ਹੈ ਟਾਈਮ ਬਹੁਤ ਲਾਉਂਦੇ ਆ, ਇੱਕ ਬੈਠਣਾ ਬਹੁਤ ਪੈਂਦਾ ਇਹਦੇ ਨਾਲ। ਰਿਆ ਜਾ ਮਾੜਾ ਜਿਹਾ, ਥੋੜ੍ਹੀ ਜਿਹੀ ਪੈਪ ਮੋਟੀ ਆ, ਯਾਨੀ ਕਿ ਕੰਪਨੀ ਦੇ ਹੈਗੀ ਆ, ਇਹਦੇ ਕਾਰਨ ਆਪਾਂ ਨੂੰ ਥੋੜ੍ਹੀਆਂ ਗੁੱਠਾਂ ਕੱਟਣੀਆਂ ਪੈ ਗਈਆਂ ਨੇ। ਜਿਹੜੀਆਂ ਇਸ ਤੋਂ ਬਾਰਾਂ ਤੇਰਾਂ ਦਸ ਮਾਡਲ ਨੇ, ਉਹਨਾਂ ਦੇ ਇਹ ਚੀਜ਼ ਨਹੀਂ ਕੱਟਣੀ ਪੈਂਦੀ। ਨਾਲੇ ਕੋਈ ਵਾਲਾਂ ਦਾ ਵੀ ਫਰਕ, ਜਿਹੜੇ ਆਪਾਂ ਨੂੰ ਅਸਲ ਵਾਲ ਉਹ ਤਾਂ ਏਜੰਸੀ 'ਚ ਮਿਲਣਗੇ ਜਾਂ ਕਿਤੇ ਹੋਰ। ਇਹਦੇ ਕਰਕੇ ਵਾਲ ਥੋੜ੍ਹੀ ਥੋੜ੍ਹੀਆਂ ਗੁੱਠਾਂ ਕੱਟਣੀਆਂ ਪੈਂਦੀਆਂ, ਕਿਉਂਕਿ ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਫਿਟਿੰਗ ਕਰਦੇ ਹਾਂ, ਆਹ ਦੇਖੋ ਇੱਥੇ ਆ ਦੇਖੋ, ਆ ਗੁੱਠਾਂ ਲੱਗ ਜਾਂਦੀਆਂ ਦੋਨਾਂ ਸਾਈਡ ਹੀ। ਆ ਗੁੱਠ ਲੱਗ ਗਈ, ਇਧਰੋਂ ਆ ਲੱਗ ਗਈ। ਇਹਦੇ ਕਰਕੇ ਥੋੜ੍ਹੀ ਜਿਹੀ ਆਪਾਂ ਨੂੰ ਕਟਿੰਗ ਕਰਨੀ ਪੈ ਰਹੀ ਹੈ। ਹੁਣ ਜਿਵੇਂ ਇਹਦੀ ਕੀਤੀ ਆ, ਅਜੇ ਥੋੜ੍ਹੀ ਜਿਹੀ ਹੋਰ ਕਰਨੀ ਪਊਗੀ ਇਹਦੀ ਵੀ ਕਟਿੰਗ। ਇਹਨਾਂ ਐ ਇੱਥੇ ਵਧੀਆ ਆਪਣਾ ਲੱਗ ਜੂਗਾ। ਆਹ ਦੇਖੋ ਇੱਧਰ ਕਿੰਨਾ ਚੱਕਿਆ, ਕਿਉਂਕਿ ਆਹ ਥੋੜ੍ਹੀ ਜਿਹੀ ਇੱਥੋਂ ਆ ਕਟਿੰਗ ਵਗੈਰਾ ਕਰਨੀ ਪੈਣੀ ਆ। ਉੱਧਰੋਂ ਬਿਲਕੁਲ ਸਹੀ ਆ, ਥੋੜ੍ਹੀ ਜਿਹੀ ਕਰਕੇ ਤੇ ਇਹ ਚੜੂਗਾ। ਤੇ ਬਾਕੀ ਜੀ ਇਹ ਵਲ ਲਾਉਣ ਦਾ ਤੁਹਾਨੂੰ ਤਰੀਕਾ ਦੱਸਦੇ ਹਾਂ। ਵਲ ਕਿਸੇ ਵੀਰ ਨੇ ਲਾਉਣੇ ਆ ਨਾ, ਇਹਦਾ ਤੁਸੀਂ ਕੀ ਕਰਨਾ, ਇੱਧਰ ਦੇਖੋ ਇੱਕ ਟਾਂਕਾ ਲੱਗਿਆ ਇੱਥੇ, ਆ ਦੇਖੋ ਇੱਧਰ ਦੂਸਰਾ ਟਾਂਕਾ ਲੱਗਾ ਜੀ ਇੱਧਰ, ਕਿਉਂਕਿ ਸ਼ਾਫਟ ਵੀ ਵਿੰਗੀ ਹੋਣ ਦੇ ਚਾਂਸ ਹੁੰਦੇ ਆ ਕਿ ਅਣਜਾਣ ਬੰਦਾ ਕੋਈ ਲਾ ਲੈਂਦਾ ਸ਼ਾਫਟ ਵਗੈਰਾ ਵਿੰਗੀ ਕਰ ਲੈਂਦੇ ਆ ਪਾਈਪ, ਫਿਰ ਬਾਅਦ ਵਿੱਚ ਟੱਕਰਾਂ ਮਾਰਦੇ ਆ ਕਿ ਵਲ ਮੈਨੂੰ ਕਿਤੇ ਵਲ ਲੱਗ ਗਿਆ, ਕਿਤੇ ਕਿਵੇਂ ਲੱਗਿਆ। ਉਹਦੇ ਕਾਰਨ ਇਹ ਆਪਾਂ ਨੂੰ ਟਾਂਕਾ ਤਰੀਕੇ ਨਾਲ ਲਾਉਣਾ ਪੈਂਦਾ, ਕਿਉਂਕਿ ਜਦੋਂ ਇਹ ਵਲ ਨੇ ਪਕੜ ਆਪਣੀ ਕਰ ਲਈ ਤੇ ਉਸ ਤੋਂ ਬਾਅਦ ਫਿਰ ਟਾਂਕੇ ਲਾਉਣੇ ਆਪਾਂ ਇੱਧਰ ਹੀ ਨੇ, ਇੱਕ ਲਾਉਣਾ ਇੱਧਰ ਲੇਅਰ ਹੈ, ਇੱਕ ਲਾਉਣੀ ਹੈ ਜੀ ਇੱਧਰ ਹੈ। ਇਸ ਤਰੀਕੇ ਨਾਲ ਟਾਂਕੇ ਲੱਗਣੇ ਆ ਜਿੰਨੇ ਵਾਲਾਂ ਨੇ, ਤੇ ਕਦੀ ਵੀ ਪੈਪ ਵਿੰਗੀ ਹੋਣ ਦਾ ਨਹੀਂ ਸੰਭਾਵਨਾ ਹੋਊਗੀ, ਕਿਉਂਕਿ ਅਸੀਂ ਪਹਿਲਾਂ ਬਹੁਤ ਪੁੱਠੇ ਕੰਮ ਇੱਦਾਂ ਦੇ ਕਰਦੇ ਰਹੇ, ਵਿੰਗੀਆਂ ਕਰ ਲੈਂਦੇ ਸ਼ਾਫਟਾਂ ਵਗੈਰਾ, ਪੈਪ ਵਿੰਗੀ ਹੋ ਗਈ, ਵਲ ਲਾਉਣੇ, ਉਹਨੂੰ ਫਿਰ ਸੱਟਾਂ ਮਾਰ ਮਾਰ ਕੇ ਸਿੱਧੀਆਂ ਕਰਨੀਆਂ, ਯਾਨੀ ਕਿ ਪੂਰੇ ਚੱਕਰਾਂ 'ਚ ਹੀ ਪੈ ਰਹਿੰਦੇ ਸੀ। ਹੁਣ ਉਹ ਕੰਮ ਨਹੀਂ, ਹੁਣ ਕੰਮ ਹੈਗਾ ਵਧੀਆ, ਲਾਓ ਬਸ ਥੋੜ੍ਹਾ ਜਿਹਾ ਤਰੀਕਾ ਹੋਣਾ ਚਾਹੀਦਾ, ਨੌਲੇਜ ਹੋਣੀ ਚਾਹੀਦੀ ਆ। ਬਾਕੀ ਕੰਮ ਤਾਂ ਆਪਾਂ ਨੂੰ ਪਤਾ ਹੀ ਆ, ਕੋਈ ਜ਼ਿਆਦਾ ਵੱਡੇ ਨਹੀਂ ਹੈਗੇ, ਬਸ ਤਰੀਕੇ ਦੇ ਨਾਲ ਕੰਮ ਕਰੋ ਤੇ ਕੰਮ ਬਿਲਕੁਲ ਸਹੀ। ਇੱਕ ਤੁਹਾਨੂੰ ਆਹ ਚੀਜ਼ ਬਣਾਉਣੀ ਬਹੁਤ ਜ਼ਰੂਰੀ ਆ, ਜਿਹੜੀ ਆਪਾਂ ਆਹ ਚੀਜ਼ ਬਣਾਈ ਹੋਈ ਆ, ਆਹ ਵਾਲੀ, ਕਿਉਂਕਿ ਇਹਦੇ ਤਾਂ ਆਪਾਂ ਨੂੰ ਸਾਰੀ ਚੀਜ਼ ਦਾ ਪਤਾ ਚੱਲਦਾ ਰਹਿੰਦਾ, ਸ਼ਾਫਟ ਵਿੰਗੀ ਆ, ਸਿੱਧੀ ਆ, ਕਿਵੇਂ ਆ, ਕੀ ਚੱਕਰ ਆ, ਇਹ ਚੀਜ਼ ਦੱਸੂਗੀ ਜ਼ਰੂਰ। ਤੇ ਇਹਦੇ ਵਿੱਚ ਹੁਣ ਦੇਖੋ ਆਪਾਂ ਨੂੰ ਖਾਦ ਦੇ ਵਗੈਰਾ ਦੀ ਵੀ ਲੋੜ ਨਹੀਂ ਕੋਈ ਕਿਸੇ ਤਰ੍ਹਾਂ ਦੀ। ਇਹਦੇ ਥੋੜ੍ਹਾ ਜਿਹਾ ਵਾਲ ਹੈਗਾ ਇਹ, ਕਿਉਂਕਿ ਅਜੇ ਆਪਾਂ ਟਾਂਕਾ ਵੀ ਨਹੀਂ ਲਾਇਆ ਇਹਨੂੰ, ਇਹ ਸ਼ੁਰੂ ਤੋਂ ਵਾਲ ਕੱਢਾਂਗੇ ਇਹਦਾ ਜ਼ਰੂਰ। ਇੱਧਰ ਦੇਖੋ ਥੋੜ੍ਹਾ ਜਿਹਾ ਬੇਮਲੂਮੀ, ਉਹ ਵੀ ਇੱਥੇ ਮਾੜਾ ਮੋਟਾ ਵਾਲ ਹੈਗਾ ਇਸ ਚੀਜ਼ 'ਤੇ, ਕਿਉਂਕਿ ਉਹਨਾਂ ਨੇ ਆਹ ਚੀਜ਼ ਝਾੜੀ ਵਗੈਰਾ, ਇਹ ਆਪਾਂ ਨਹੀਂ ਝਾੜੀ, ਇਹ ਪਹਿਲਾਂ ਹੀ ਝਾੜੀ ਸੀ ਬੰਦੇ ਨੇ, ਉਹਦੇ ਕਰਕੇ ਇੱਥੇ ਮਾੜਾ ਮੋਟਾ ਉੱਨੀ ਇੱਕੀ ਵਾਲ ਹੈਗਾ, ਉਹ ਸਿੱਧਾ ਕਰਾਂਗੇ। ਬਾਕੀ ਪੈਪ ਅਜੇ ਤਾਂ ਆਪਾਂ ਕੋਈ ਟਾਂਕਾ ਵਗੈਰਾ ਵੀ ਨਹੀਂ ਲਾਇਆ ਇਹਦੇ 'ਤੇ, ਤੇ ਹੁਣ ਲਾਵਾਂਗੇ ਤੇ ਹੁਣ ਕਰਾਂਗੇ ਇਹਦਾ ਐਡਜਸਟਮੈਂਟ ਕਿਵੇਂ ਕਿਵੇਂ ਦਾ ਵੀ ਹੋਊਗਾ। ਤੇ ਰੀਲ ਆਪਣੀ ਬਿਲਕੁਲ ਓਕੇ ਆ, ਪੰਮਾ ਲੱਗਿਆ, ਪੰਮਿਆਂ ਦੋ ਗੱਲਾਂ ਕਰੀ ਮਾੜੀਆਂ ਜਿਹੀਆਂ, ਪੁੱਛੀ ਕੀ ਕਰਨਾ। ਕਰੋ ਜੀ ਚੈੱਕ, ਆਪਾਂ ਵਰਮੇ ਲਾਤੇ ਆ। ਇੱਧਰ ਨੂੰ ਕਰ ਮਾੜਾ ਜਿਹਾ, ਇੱਟ ਤੇ ਲੱਗਦਾ, ਖਿੱਚ ਲੈ, ਐਂ ਕਰ, ਇੱਟ ਚੱਕੀ ਕਰੀ, ਗਰਾਰੀ ਚੁੱਕ ਫੜ, ਇੱਟ ਪਿੱਛਾਂ ਰੱਖ ਮਾੜੀ ਜਿਹੀ। ਚੱਲ ਹੁਣ ਚੱਲ ਇਸ ਤਰ੍ਹਾਂ ਕਮਾ ਲੈ।
ਇਸ ਤਰ੍ਹਾਂ।
ਹੂੰ ਕਰੋ ਜੀ ਚੈੱਕ, ਲੱਗ ਗਿਆ ਵਰਮਾ ਆਪਣੇ ਵੱਲ ਲਾਇਆ ਜੀ ਸਾਢੇ ਤਿੰਨ।
ਚੱਕ ਪਾ ਮੈਂ ਉੱਤੇ।
ਇਧਰੋਂ ਇਧਰ ਵਿੱਚ ਤੇ ਲਾ ਪਹਿਲਾਂ।
ਇਧਰ ਫਿਰ ਲੱਗੇਗਾ, ਪਹਿਲਾਂ ਉੱਥੋਂ ਨੇੜੇ ਲੈ ਚਲੋ।
ਚੱਲ ਹਮਾ, ਚਲੋ ਚਲੋ ਫਿਰ ਚਲਾ
ਗਰਾਰੀ ਜੀ ਕਿੱਥੇ ਅੜਾਈ ਪਈ ਹੈ? ਚੱਲ ਲਗਾ ਖਿੱਚੋ, ਚੁੱਕ ਕੇ ਪਿੱਛੇ ਤੋਂ।
ਪਿਆ ਮਾੜੀ ਬਾਹਰ ਕੱਢ
ਖੜ ਜਾ, ਖੜ ਜਾ।
ਮਾੜੀ ਪਾ ਮੈਂ ਬਾਹਰ।
ਇਵੇਂ ਲੈ ਜਾ, ਅੱਗੋਂ ਅੰਦਰ ਹੋ ਜਾਣੀ ਹੈ। ਇਵੇਂ ਲੈ ਚਲੋ ਹਿਕਰੀ ਗਾਂ ਖਿੱਚ ਕੇ।
ਆਹੋ, ਮੈਂ ਮਾਰ ਮਾੜੀ ਇੰਨੀ ਕੁ ਬਾਹਰ ਖਿੱਚ ਲੈ, ਫਿਰ ਧੱਕ ਦਿੰਦੇ ਤੁਹਾਨੂੰ ਮਾੜਾ ਜਿਹਾ।
ਆ ਗਰਾਰੀ ਪਾਏ ਪਾਣੇ।
ਬੜਾ ਚੱਕ ਤਈ ਕਰ।
ਚੱਲ ਇੱਥੇ ਖਿੱਚਗਾ, ਚੱਲ ਚੱਲ ਕਰੇ ਤੇ।
ਪਿਛਲਾ ਪਾਸਾ ਚੱਕ ਆਉਣਾ ਪੂਰ ਥੱਲੇ ਨਾ ਆਵਣ ਦੀ, ਵਿੱਚ ਆਉਂਦੇ ਪਸਾ। ਚਲ ਬਸ।
ਹੂੰ ਅਗਾ ਜਾ।
ਇੱਥੇ ਸੈੱਟ ਗਏ।
ਇੱਥੇ ਲਾਓ ਨਾਟ। ਨਾਟ ਨੂੰ ਕਿੱਥੇ ਰੱਖ ਦਿੱਤੇ ਜੀ? ਨਾਟ ਕਿੱਥੇ ਨੇ?
ਆ ਕੀ ਆ ਆ ਕਿੱਦਾਂ ਸਿਸਟਮ ਹੈ?
ਹੈ ਨਾਟ ਇਹਦੇ ਉੱਤੇ ਜਿਹੜੇ ਪਏ ਸੀ।
ਮੈਂ ਚਾਚਾ
ਬ੍ਰੇਕ ਦਾ
ਇਸ ਪਰ ਲੱਭੋ ਪੁਰਾਣੇ ਨਾਟ ਕਿੱਥੇ ਗਏ ਨੇ। ਇਹ ਡੱਬੇ ਵਿੱਚ ਚੱਕੇ ਲਈ ਫਿਰਦੇ ਸੀ। ਇੱਥੇ ਡੱਬਾ ਹੀ ਪਿਆ ਸੀ ਇੱਕ ਨਟਾਂ ਵਾਲਾ, ਉਹ ਥੱਲੇ ਪਿਆ, ਚੱਕੀ ਹੋਏ
ਉਹ ਵੇਖ ਡੱਬਾ
ਵੇਖੀ ਉਹ ਡੱਬਾ ਯਾਰ। ਇਹ ਨਵੇਂ ਹੀ ਲਿਆਣੇ ਚੱਕ ਕੇ, ਇੱਥੇ ਤਾਂ ਛੇੜਨਾ ਹੀ ਨਹੀਂ ਉਹਦੇ ਨਾਟ ਬਣ ਕਿੱਧਰ ਖੜਦੇ।
ਨਾਟ ਕਹਿੰਦੇ ਇਹਦੇ ਉਹ ਉੱਥੇ ਹਰ
ਉਹ ਉਤਲੇ
ਹਾਂ, ਥੱਲੇ ਪੈਣੇ
ਗੱਟੇ ਦੇ ਚ ਪੈਣ ਬਸ।
ਉਹ ਵੇ ਹਾਂ, ਉਹ ਡੱਬਾ ਹੀ ਕੀ ਏ?
ਉਹ ਚੈਂਬਰ ਵਾਲੇ ਨਹੀਂ ਯਾਰ, ਜਿਹੜੇ ਇੰਜਨ ਥੱਲੋਂ ਖੋਲੇ ਨੇ।
ਕਿਹੜੇ ਚੈਂਬਰ ਵਾਲੇ? ਆਹੋ, ਇਹ ਫਿਰ ਪਰ ਥੱਲੇ ਪੈ ਰਹਿੰਦੇ,
ਉਹ ਪੇ ਕਰ ਲੈ।
ਥੱਲੇ ਪੈ ਰਹਿੰਦੇ ਪਰ। ਨੰਬਰ ਤੇ ਸਤਾਰਾਂ ਨੰਬਰ ਉਹ ਤਾਂ ਲੱਭਣਾ ਹੀ ਨਹੀਂ ਨਾ।
ਉਹ ਨੀ ਲੱਭਣੇ।
ਕਿੱਥੇ ਰੱਖਦੇ ਨੇ ਨਾਟ ਜਿਹਾ ਖਰੇ?
ਵਾਹ, ਇੱਥੇ ਮੈਂ ਲੱਭਾ।
ਹੈਂ?
ਇਹ ਹਰੀਆਂ ਵਾਸ਼ਲਾਂ ਕਿੱਥੇ ਨੇ?
ਉਹ ਕੋ ਲੱਭੇ ਪਿਆ।
ਹਾਂ,
ਉਹ ਨੀ ਲੱਭਣੇ।
ਕੋਈ ਆ ਪੈਣ ਨਾਟ।
ਇਹ ਇੱਕ ਮਥਾੜੂ ਮਸ਼ੀਨ ਦਾ ਡੱਬਾ ਹੈ ਜਿਹੜਾ ਹਿੰਦਾ ਆ ਹਿੰਦਾ ਸੀ ਆ ਜਿਹੜਾ
ਤੂੰ ਤਾਂ ਨੀ ਛਾਂਟ ਕੇ ਲੈ ਗਿਆ ਇੱਥੋਂ ਕਿਤੇ?
ਆ ਵਿੱਚ ਬਿੱਟੂ ਅੱਧਾ ਕੰਮ ਦੇ
ਹੈਂ, ਪਰ ਹੀ ਫਿਰਨਾ ਡੱਬਾ ਆ, ਮੈਂ ਤੇਰੇ ਕੰਮ ਨੇ।
ਬੜੇ ਚਿਰ ਦੇ
ਹੂੰ।
ਬੜੇ ਚਿਰ ਦੇ।
ਆ ਫੜ ਨਾਟ ਆ ਦੋ ਦਾ ਪਿਆ ਆ ਸਤਾਰਾਂ ਦੇ ਦੇ ਨਾਟ ਯਾਰ। ਸਤਾਰਾਂ ਦੇ ਕਿੰਨੇ ਲੱਗਣੇ ਨੇ?
ਇਹ ਲੈ।
ਸਤਾਰਾਂ ਦੇ।
ਰੇਡੀਓ ਨਾਲ ਲਾਏ।
ਤੇਰਾਂ ਤੇਰਾਂ।